ਵਿਵਾਦਾਂ ਦੇ ਵਿੱਚ ਹੈ ਬਨੂੜ ਦਾ ਸਿਵਲ ਹਸਪਤਾਲ। ਮੋਬਾਈਲ ਦੀ ਰੋਸ਼ਨੀ ਦੇ ਵਿੱਚ ਇੱਥੇ ਮਹਿਲਾ ਦਾ ਟ੍ਰੀਟਮੈਂਟ ਕੀਤਾ ਜਾ ਰਿਹਾ ਸੀ। ਮੌਕੇ ਦੀ ਵੀਡੀਓ ਸੋਸ਼ਲ ਮੀਡੀਆ ਤੇ ਵਾਇਰਲ ਹੋ ਰਹੀ ਹੈ। ਡਿਲੀਵਰੀ ਦੇ ਲਈ ਮਹਿਲਾ ਨੂੰ ਹਸਪਤਾਲ ਲਿਆਂਦਾ ਗਿਆ ਸੀ। ਪੰਜਾਬ ਹੈਲਥ ਕਾਰਪੋਰੇਸ਼ਨ ਦੇ ਵਾਈਸ ਚੇਅਰਮੈਨ ਜਾਇਜ਼ਾ ਲੈਣ ਦੇ ਲਈ ਪਹੁੰਚੇ ਨੇ। ਤਾਂ ਵਿਵਾਦਾਂ ਦੇ ਵਿੱਚ ਆ ਗਿਆ ਬਨੂੜ ਦਾ ਸਿਵਲ ਹਸਪਤਾਲ। ਦੱਸ ਦਈਏ ਕਿ ਮੋਬਾਈਲ ਦੀ ਲਾਈਟ ਦੇ ਵਿੱਚ ਇੱਥੇ ਮਹਿਲਾ ਦਾ ਟ੍ਰੀਟਮੈਂਟ ਕੀਤਾ ਜਾ ਰਿਹਾ ਸੀ। ਤਾਂ ਮੌਕੇ ਦੀ ਵੀਡੀਓ ਵੀ ਜੋ ਕਿ ਸੋਸ਼ਲ ਮੀਡੀਆ ਤੇ ਤੇਜ਼ੀ ਦੇ ਨਾਲ ਹੁਣ ਵਾਇਰਲ ਹੋ ਰਹੀ ਹੈ। ਡਿਲੀਵਰੀ ਦੇ ਲਈ ਮਹਿਲਾ ਨੂੰ ਹਸਪਤਾਲ ਲਿਆਂਦਾ ਗਿਆ ਸੀ। ਪੰਜਾਬ ਹੈਲਥ ਕਾਰਪੋਰੇਸ਼ਨ ਦੇ ਵਾਈਸ ਚੇਅਰਮੈਨ ਜਾਇਜ਼ਾ ਲੈਣ ਦੇ ਲਈ ਇੱਥੇ ਪਹੁੰਚੇ ਨੇ। ਤਾਂ ਅਕਸਰ ਹੀ ਪੰਜਾਬ ਸਰਕਾਰ ਜੋ ਕਿ ਸਿਹਤ ਤੇ ਸਿੱਖਿਆ ਦੇ ਮਾਮਲੇ ਦੇ ਵਿੱਚ ਚੰਗੀਆਂ ਸੁਵਿਧਾਵਾਂ ਦੇਣ ਦੇ ਵਾਅਦੇ ਦਾਅਵੇ ਠੋਕਦੀ ਹੈ, ਤਾਂ ਇਹ ਜੋ ਸਵਾਲ ਪੰਜਾਬ ਸਰਕਾਰ ਤੇ ਵੱਡਾ ਖੜਾ ਕਰਦਾ ਹੈ। ਵਿਵਾਦਾਂ ਦੇ ਵਿੱਚ ਬਨੂੜ ਦਾ ਸਿਵਲ ਹਸਪਤਾਲ ਆ ਕੇ ਮੋਬਾਈਲ ਦੀ ਰੋਸ਼ਨੀ ਦੇ ਵਿੱਚ ਇੱਕ ਮਹਿਲਾ ਦਾ ਟ੍ਰੀਟਮੈਂਟ ਇੱਥੇ ਕੀਤਾ ਜਾ ਰਿਹਾ ਸੀ। ਤਾਂ ਮੌਕੇ ਦੀ ਇੱਕ ਵੀਡੀਓ ਵੀ ਸੋਸ਼ਲ ਮੀਡੀਆ ਤੇ ਤੇਜ਼ੀ ਦੇ ਨਾਲ ਵਾਇਰਲ ਹੋ ਰਹੀ ਹੈ। ਡਿਲੀਵਰੀ ਦੇ ਲਈ ਮਹਿਲਾ ਨੂੰ ਇੱਥੇ ਹਸਪਤਾਲ ਲਿਆਂਦਾ ਗਿਆ ਸੀ। ਪੰਜਾਬ ਹੈਲਥ ਕਾਰਪੋਰੇਸ਼ਨ ਦੇ ਵਾਈਸ ਚੇਅਰਮੈਨ ਜਾਇਜ਼ਾ ਲੈਣ ਦੇ ਲਈ ਇੱਥੇ ਪਹੁੰਚੇ। ਤਾਂ ਵਿਵਾਦਾਂ ਦੇ ਵਿੱਚ ਬਨੂੜ ਦਾ ਸਿਵਲ ਹਸਪਤਾਲ ਹੈ। ਪੰਜਾਬ ਹੈਲਥ ਕਾਰਪੋਰੇਸ਼ਨ ਦੇ ਵਾਈਸ ਚੇਅਰਪਰਸਨ ਜੋ ਕਿ ਜਾਇਜ਼ਾ ਲੈਣ ਦੇ ਲਈ ਪਹੁੰਚੇ ਨੇ। ਦੱਸਦੇ ਕਿ ਇੱਕ ਮਹਿਲਾ ਨੂੰ ਇੱਥੇ ਡਿਲੀਵਰੀ ਦੇ ਲਈ ਲਿਆਂਦਾ ਗਿਆ ਸੀ ਤੇ ਮੌਕੇ ਦੀ ਇੱਕ ਵੀਡੀਓ ਵਾਇਰਲ ਹੋ ਰਹੀ ਹੈ, ਜਿਸ ਵੀਡੀਓ ਦੇ ਵਿੱਚ ਵੇਖਿਆ ਜਾ ਸਕਦਾ ਹੈ ਕਿ ਮੋਬਾਈਲ ਦੀ ਰੋਸ਼ਨੀ ਦੇ ਵਿੱਚ ਇੱਕ ਮਹਿਲਾ ਦਾ ਟ੍ਰੀਟਮੈਂਟ ਕੀਤਾ ਜਾ ਰਿਹਾ ਸੀ, ਜਿਸ ਤੋਂ ਬਾਅਦ ਇਹ ਸਿਵਲ ਹਸਪਤਾਲ ਜੋ ਕਿ ਬਨੂੜ ਦੇ ਵਿੱਚ ਸਥਿਤ ਹੈ, ਇਹ ਸਿਵਲ ਹਸਪਤਾਲ ਸਵਾਲਾਂ ਦੇ ਘੇਰੇ ਦੇ ਵਿੱਚ ਖੜਾ ਹੋ ਗਿਆ। ਪੰਜਾਬ ਸਰਕਾਰ ਦੀਆਂ ਸਿਹਤ ਸੁਵਿਧਾਵਾਂ ਤੇ ਵੀ ਸਵਾਲ ਵੱਡੇ ਇਸ ਦੇ ਨਾਲ ਖੜੇ ਹੋ ਗਏ ਨੇ। ਤਾਂ ਬਨੂੜ ਦਾ ਸਿਵਲ ਹਸਪਤਾਲ ਜੋ ਕਿ ਸਵਾਲਾਂ ਦੇ ਘੇਰੇ ਦੇ ਵਿੱਚ ਹੈ, ਸੁਰਖੀਆਂ ਦੇ ਵਿੱਚ ਇਹ ਹਸਪਤਾਲ ਹੁਣ ਨਜ਼ਰ ਆ ਰਿਹਾ।
ਐਮਓ ਬਨੂੜ ਦੁਆਰਾ ਔਨ ਕੈਮਰਾ ਇਹ ਗੱਲ ਕਹੀ ਗਈ ਹੈ ਕਿ ਸਰਕਾਰ ਦੁਆਰਾ ਜਿਹੜੀਆਂ ਮੁੱਢਲੀਆਂ ਸਹੂਲਤਾਂ ਉਹ ਕੋਈ ਹਸਪਤਾਲਾਂ ਨੂੰ ਪ੍ਰੋਵਾਈਡ ਨਹੀਂ ਕਰਾਈ ਜਾ ਰਹੀ, ਜਾਂ ਇਹ ਵੀ ਤਾਂ ਕਰਕੇ ਜਿਹੜਾ ਈਵਨ ਉਹਨਾਂ ਨੇ ਇਹ ਮੰਨਿਆ ਵੀ ਇੱਥੇ ਐਕਸਰੇ ਕਰਾਉਣ ਵਾਸਤੇ ਵੀ ਜਿਹੜੀ ਕਿ ਇੱਕ ਛੋਟੀ ਜਿਹੀ ਮਸ਼ੀਨ ਹੁੰਦੀ ਹੈ, ਉਹਦੇ ਵਾਸਤੇ ਵੀ ਬੰਦੇ ਨੂੰ ਡੇਰਾਬੱਸੀ ਸਾਨੂੰ ਭੇਜਣਾ ਪੈਂਦਾ। ਇਸ ਕਰਕੇ ਜਾਂ ਤਾਂ ਬਿਊਰੋਕ੍ਰੇਸੀ 'ਚ ਨੁਕਸ ਹੈ, ਜਾਂ ਫਿਰ ਜਿਹੜੀ ਭਗਵੰਤ ਮਾਨ ਸਰਕਾਰ ਹੈ ਇਹ ਗਰਾਊਂਡ ਲੈਵਲ 'ਤੇ ਕੁਛ ਨਹੀਂ ਕਰ ਰਹੀ, ਸਿਰਫ ਅਖਬਾਰਾਂ 'ਚ ਇਸ਼ਤਿਹਾਰ ਦੇ ਕੇ ਪਬਲਿਸਿਟੀ ਜ਼ਿਆਦਾ ਕਰ ਰਹੀ ਹੈ। ਗਰਾਊਂਡ ਲੈਵਲ 'ਤੇ ਇਹਨਾਂ ਦੀ ਜਿਹੜਾ ਵਰਕ ਹੈ ਉਹ ਜ਼ੀਰੋ ਸਾਬਤ ਹੋ ਰਿਹਾ ਬਨੂੜ ਹਸਪਤਾਲ ਨੂੰ ਦੇਖਿਆ ਜਾਏ ਤਾਂ।
ਇਸ ਵਕਤ ਸਾਡੇ ਨਾਲ ਮੌਜੂਦ ਨੇ CSC Banur ਦੇ SMO doctor Ravneet Kaur ji, ਉਹਨਾਂ ਨਾਲ ਗੱਲਬਾਤ ਕਰਾਂਗੇ। ਮੈਡਮ ਜੀ, ਤੇ ਤੁਹਾਡਾ ਸਵਾਗਤ ਹੈ ਜੀ।
ਹਾਂਜੀ।
ਮੈਡਮ, ਕੱਲ ਇੱਕ ਆਟੋ ਦੇ ਵਿੱਚ ਡਿਲੀਵਰੀ ਕੇਸ ਆਇਆ ਸੀ ਜੀ, ਕਿਸ ਤਰ੍ਹਾਂ ਦੀ ਸੀ ਸਾਰੀ ਸਥਿਤੀ ਮੈਡਮ ਉਹ?
ਡਿਲੀਵਰੀ ਐਕਚੁਅਲੀ ਆਟੋ ਵਿੱਚ ਆਇਆ ਹੈ। ਉਹ ਇਹ ਜਿਹੜੇ ਮਾਈਗ੍ਰੈਂਟ ਪੋਪੂਲੇਸ਼ਨ ਹੈ ਇਹਨਾਂ ਚੋਂ ਕੋਈ ਸੀਗਾ। ਡਿਲੀਵਰੀ ਹੋ ਚੁੱਕੀ ਸੀ, ਬੱਚੇ ਦੀ ਸਾਂਭ ਸੰਭਾਲ ਕੀਤੀ, ਮਾਂ ਬੱਚੇ ਦੋਨਾਂ ਦੇ ਜੇ ਇੰਜੈਕਸ਼ਨ ਲੱਗਣੇ ਸੀ, ਜੋ ਵੀ ਕਰਨਾ ਸੀ ਉਹ ਸਾਡੇ ਸਟਾਫ ਨੇ ਕੀਤਾ। ਤੇ ਉਸ ਟਾਈਮ ਬਾਈ ਚਾਂਸ ਲਾਈਟ ਨਹੀਂ ਸੀ ਤੇ ਜਿਹੜੀ ਬਿਜਲੀ ਹੈ, ਪਿਛਲੇ 20-25 ਦਿਨ ਤੋਂ ਬਹੁਤ ਜ਼ਿਆਦਾ ਕੱਟਸ ਲੱਗ ਰਹੇ ਬਿਜਲੀ ਵਿਭਾਗ ਵੱਲੋਂ। ਇਹਨਾਂ ਨੂੰ ਕਿੰਨੀ ਵਾਰੀ ਅਪਰੋਚ ਕੀਤਾ ਗਿਆ, ਕਹਿ ਕਹਿ ਕੇ ਮੈਂ ਥੱਕ ਗਈ ਹਾਂ। ਉਹ ਇਹ ਕਹਿ ਦਿੰਦੇ ਕਿ ਮੇਜਰ ਡਿਫੈਕਟ ਹੈ। ਅਗਰ ਹੈ ਡਿਫੈਕਟ, ਉਹਨੂੰ ਠੀਕ ਕੀਤਾ ਜਾਣਾ ਚਾਹੀਦਾ। ਹਸਪੀਟਲ ਨੂੰ ਤਾਂ ਉਲਟਾ 24 ਘੰਟੇ ਬਿਜਲੀ ਮਿਲਣੀ ਚਾਹੀਦੀ ਹੈ। ਮੈਂ 10,000 ਦੇ ਜਨਰੇਟਰ 'ਚ ਤੇਲ ਪਵਾ ਚੁੱਕੀ ਹਾਂ ਪਿਛਲੇ ਇੱਕ ਮਹੀਨੇ 'ਚ। ਉਸ ਦਿਨ ਬਾਈ ਚਾਂਸ ਉਸ ਟਾਈਮ ਤੇਲ ਖਤਮ ਹੋ ਗਿਆ ਤੇ ਇਸ ਲਈ ਇੰਨੀ ਖਬਰ ਬਣ ਗਈ। ਉਸ ਤੋਂ ਬਾਅਦ ਜੱਚਾ ਬੱਚਾ ਨੂੰ ਹੁਣ ਦੋਨੋਂ ਠੀਕ ਹੈ। ਉਹਨਾਂ ਨੂੰ ਸਾਡੇ ਸਾਰੇ ਸਟਾਫ ਨੇ ਫੋਲੋ ਅਪ ਕੀਤਾ, ਉਹਨਾਂ ਦੇ ਘਰ ਤੱਕ ਗਏ।
ਔਰ ਮੈਡਮ, ਜੋ ਜੱਚਾ ਬੱਚਾ ਆਏ ਸੀ ਜੀ ਇੱਥੇ, ਉਹਨਾਂ ਵੱਲੋਂ ਕੋਈ ਕੰਪਲੇਂਟ ਦਿੱਤੀ ਗਈ ਹੈ ਕਿ ਉਹਨਾਂ ਦਾ ਟ੍ਰੀਟਮੈਂਟ ਸਹੀ ਨਹੀਂ ਕੀਤਾ ਗਿਆ ਜੀ?
ਨਹੀਂ, ਉਹਨਾਂ ਵੱਲੋਂ ਕੋਈ ਕੰਪਲੇਂਟ ਨਹੀਂ ਦਿੱਤੀ ਗਈ। ਉਲਟਾ ਆਸ਼ਾ ਉਹਨਾਂ ਦੇ ਘਰ ਗਈ ਔਰ ਦੇਖਿਆ ਕਿ ਬੱਚਾ ਬਿਲਕੁਲ ਠੀਕ ਹੈ, ਬੱਚਾ ਔਰ ਮਾਂ ਦੋਨੋਂ ਠੀਕ ਹੈ।
ਔਰ ਮੈਡਮ, ਹਸਪੀਟਲ ਦੇ ਵਿੱਚ ਜੋ ਬਾਕੀ ਡਿਲੀਵਰੀ ਕੇਸ ਆਉਂਦੇ ਆ ਜੀ, ਉਹਨਾਂ ਦੇ ਬਾਰੇ ਵਿੱਚ ਆਪਣੇ ਸਾਰੇ ਪ੍ਰਬੰਧ ਇੱਥੇ ਮੁਕੰਮਲ ਹੁੰਦੇ ਹੈ ਜੀ?
ਹਾਂਜੀ, ਬਿਲਕੁਲ ਸਾਰੇ ਮੁਕੰਮਲ ਹੁੰਦੇ ਆ। 90% ਸਾਡਾ ਜਨਰੇਟਰ ਵੀ ਹੁੰਦਾ, ਮਤਲਬ ਤੇਲ ਹੁੰਦਾ, ਪਰ ਇੰਝ ਬਿਜਲੀ ਜਾਣ ਕਰਕੇ ਸਾਨੂੰ ਬਹੁਤ ਜ਼ਿਆਦਾ ਦਿੱਕਤ ਆ ਰਹੀ ਹੈ। ਸਾਡੀ ਵੈਕਸੀਨ ਵੀ ਖਰਾਬ ਹੋ ਰਹੀ ਹੈ, ਹੋਰ ਕਈ ਚੀਜ਼ਾਂ ਖਰਾਬ ਹੋ ਰਹੀਆਂ, ਹਸਪੀਟਲ ਸਰਵਿਸ ਵਿੱਚ ਦਿੱਕਤ ਆ ਰਹੀ ਹੈ।
ਕੁਲਦੀਪ ਸਿੰਘ, ਜੀ ਮੀਡੀਆ, ਬਨੂੜ।
ਤੇ ਇਸੇ ਖਬਰ ਤੇ ਹੋਰ ਗੱਲਬਾਤ ਲਈ ਸਾਡੇ ਸਹਿਯੋਗੀ ਕੁਲਦੀਪ ਸਾਡੇ ਨਾਲ ਫੋਨ ਲਾਈਨ ਤੇ ਜੁੜ ਚੁੱਕੇ ਨੇ। ਤਾਂ ਕੁਲਦੀਪ ਜੀ, ਪੰਜਾਬ ਸਰਕਾਰ ਜੋ ਕਿ ਅਕਸਰ ਹੀ ਦਾਅਵੇ ਠੋਕਦੀ ਹੈ ਕਿ ਚੰਗੀਆਂ ਸਿਹਤ ਸਹੂਲਤਾਂ ਦਿੱਤੀਆਂ ਜਾ ਰਹੀਆਂ ਨੇ, ਉਥੇ ਸਿਵਲ ਹਸਪਤਾਲ ਦੇ ਵਿੱਚੋਂ ਅਜਿਹੀ ਤਸਵੀਰ ਨਿਕਲ ਕੇ ਆਉਣਾ ਕਾਫੀ ਚਿੰਤਾਜਨਕ ਵਿਸ਼ਾ ਹੈ। ਤਾਂ ਵੱਡੇ ਸਵਾਲ ਵੀ ਪੰਜਾਬ ਸਰਕਾਰ ਤੇ ਖੜੇ ਹੁੰਦੇ ਨੇ। ਕੀ ਕੁਝ ਅਹਿਮ ਜਾਣਕਾਰੀ ਆ ਰਹੀ ਹੈ?
ਕਿਉਂਕਿ ਕੱਲ ਇੱਥੇ ਇੱਕ ਮਾਈਗ੍ਰੇਟ ਮਹਿਲਾ ਸੀ ਜੋ ਡਿਲੀਵਰੀ ਕੇਸ ਵਾਸਤੇ ਇੱਥੇ ਬਨੂੜ ਸਿਵਲ ਹਸਪਤਾਲ ਵਿੱਚ ਪਹੁੰਚੀ ਸੀ ਤੇ ਜਿਸ ਤੋਂ ਇੱਥੇ ਪਹੁੰਚੇ ਤਾਂ ਪਤਾ ਲੱਗਿਆ ਕਿ ਇੱਥੇ ਹਸਪਤਾਲ ਦੇ ਵਿੱਚ ਲਾਈਟ ਤੱਕ ਨਹੀਂ ਹੈਗੀ ਸੀ ਤੇ ਮੋਬਾਈਲ ਦੀ ਰੋਸ਼ਨੀ ਦੇ ਵਿੱਚ ਮਹਿਲਾ ਦਾ ਟ੍ਰੀਟਮੈਂਟ ਕੀਤਾ ਗਿਆ, ਜੋ ਕਿ ਪੰਜਾਬ ਸਰਕਾਰ ਦੇ ਸਿਹਤ ਸੁਵਿਧਾਵਾਂ ਨੂੰ ਲੈ ਕੇ ਕੀਤੇ ਜਾਣ ਵਾਲੇ ਦਾਅਵਿਆਂ ਦੀ ਪੋਲ ਖੋਲ੍ਹਦਾ ਹੈ। ਤੇ ਇਸ ਤੋਂ ਵੱਡੀ ਗੱਲ ਇਹ ਹੈ ਕਿ ਪੰਜਾਬ ਸਰਕਾਰ ਵੱਲੋਂ ਬਿਜਲੀ ਪੂਰਤੀ ਦੇ ਵੱਡੇ ਵੱਡੇ ਦਾਅਵੇ ਕੀਤੇ ਜਾ ਰਹੇ ਨੇ ਤੇ ਦੇਖਣ ਦੇ ਵਿੱਚ ਇਹ ਆਇਆ ਕਿ ਜਿਸ ਵਕਤ ਮਹਿਲਾ ਇੱਥੇ ਪਹੁੰਚੀ ਤੇ ਹਸਪੀਟਲ ਦੇ ਵਿੱਚ ਲਾਈਟ ਵੀ ਨਹੀਂ ਸੀ। ਤੇ ਇਹ ਇੱਕ ਸਭ ਤੋਂ ਵੱਡਾ ਸਵਾਲ ਇਹ ਹੈ ਕਿ ਜਿੱਥੇ ਸਿਹਤ ਸੁਵਿਧਾਵਾਂ 100% ਹੋਣੀਆਂ ਚਾਹੀਦੀਆਂ ਨੇ, ਉੱਥੇ ਡੀਜ਼ਲ ਵੀ ਜਨਰੇਟਰ ਵਾਸਤੇ ਨਹੀਂ ਸੀ, ਜੋ ਕਿ ਪੰਜਾਬ ਸਰਕਾਰ ਵੱਲੋਂ ਹਸਪਤਾਲਾਂ ਦੇ ਵਿੱਚ ਕੀਤੇ ਜਾਣ ਵਾਲੇ ਦਾਅਵਿਆਂ ਦੀ ਸਿੱਧੀ ਸਿੱਧੀ ਪ੍ਰਸ਼ਨ ਚਿੰਨ੍ਹ ਇਸ ਗੱਲ ਦੇ ਉੱਪਰ ਲੱਗਦੇ ਨੇ ਜੀ।
ਤਾਂ ਕੁਲਦੀਪ ਜੀ, ਕੀ ਹਸਪਤਾਲ ਦੇ ਵਿੱਚ ਕੋਈ ਪ੍ਰਸ਼ਾਸਨਿਕ ਅਧਿਕਾਰੀ ਪਹੁੰਚਿਆ ਹੈ, ਕੋਈ ਸਰਕਾਰ ਦਾ ਅਧਿਕਾਰੀ ਪਹੁੰਚਿਆ? ਜਿਸ ਤਰੀਕੇ ਨਾਲ ਇਹ ਸਵਾਲ ਖੜੇ ਹੋਏ ਨੇ, ਇਹ ਤਸਵੀਰਾਂ ਸਾਹਮਣੇ ਆਈਆਂ ਨੇ, ਕੀ ਇਸ ਪੀੜਤ ਮਹਿਲਾ ਦੇ ਨਾਲ ਕਿਸੇ ਨੇ ਗੱਲਬਾਤ ਕੀਤੀ, ਪਹੁੰਚ ਕੀਤੀ ਗਈ, ਹਸਪਤਾਲ ਦਾ ਜਾਇਜ਼ਾ ਇੱਥੇ ਲਿਆ ਗਿਆ?
ਜੀ, ਹਸਪਤਾਲ ਵੱਲੋਂ ਦਾਅਵਾ ਕੀਤਾ ਜਾ ਰਿਹਾ ਹੈ ਕਿ ਜਿਸ ਤਰ੍ਹਾਂ ਹੀ ਮਤਲਬ ਕਿ ਉਹ ਪੀੜਤ ਮਹਿਲਾ ਇੱਥੇ ਆਈ ਸੀ, ਡਿਲੀਵਰੀ ਕੇਸ ਵਾਸਤੇ ਇੱਥੇ ਪਹੁੰਚੀ ਸੀ, ਉਸਦਾ ਅੱਛੇ ਢੰਗ ਨਾਲ ਟ੍ਰੀਟਮੈਂਟ ਕੀਤਾ ਗਿਆ, ਲੇਕਿਨ ਮੋਬਾਈਲ ਦੀ ਰੋਸ਼ਨੀ ਦੇ ਵਿੱਚ ਲਾਈਟ ਦੀ ਆਪੂਰਤੀ ਤੋਂ ਬਿਨਾਂ ਉਸਦਾ ਟ੍ਰੀਟਮੈਂਟ ਕੀਤੇ ਜਾਣਾ ਇਹ ਵੱਡੇ ਸਵਾਲ ਪੈਦਾ ਕਰਦਾ ਹੈ। ਤੇ ਜਿਸ ਤਰ੍ਹਾਂ ਹੀ ਇਹ ਵੀਡੀਓ ਵਾਇਰਲ ਹੋਈ ਹੈ ਤੇ ਪੰਜਾਬ ਹੈਲਥ ਕਾਰਪੋਰੇਸ਼ਨ ਦੇ ਵਾਈਸ ਚੇਅਰਮੈਨ ਵਿੱਕੀ ਘਨੌਰ ਅੱਜ ਸਿਵਲ ਹਸਪਤਾਲ ਬਨੂੜ ਦੇ ਵਿੱਚ ਜਾਇਜ਼ਾ ਲੈਣ ਵਾਸਤੇ ਪਹੁੰਚੇ ਨੇ।
ਜੀ
ਉਹਨਾਂ ਨੇ ਸਿਵਲ ਹਸਪਤਾਲ ਜੋ SMO ਨੇ ਡਾਕਟਰ ਰਵਨੀਤ ਕੌਰ, ਉਹਨਾਂ ਦੇ ਨਾਲ ਪੂਰੀ ਘਟਨਾ ਨੂੰ ਲੈ ਕੇ ਗੱਲਬਾਤ ਕੀਤੀ ਹੈ।
ਠੀਕ ਹੈ, ਠੀਕ ਹੈ ਕੁਲਦੀਪ ਜੀ, ਤੁਹਾਡਾ ਬਹੁਤ ਬਹੁਤ ਸ਼ੁਕਰੀਆ, ਅਹਿਮ ਜਾਣਕਾਰੀ ਤੁਸੀਂ ਦਰਸ਼ਕਾਂ ਨਾਲ ਸਾਂਝਾ ਕੀਤੀ ਹੈ। ਤਾਂ ਬਨੂੜ ਦੇ ਸਿਵਲ ਹਸਪਤਾਲ ਤੋਂ ਨਿਕਲ ਕੇ ਇਹ ਤਸਵੀਰਾਂ ਜੋ ਆਈਆਂ ਨੇ, ਇਹ ਕਾਫੀ ਚਿੰਤਾਜਨਕ ਵਿਸ਼ਾ ਹੈ। ਤਾਂ ਉੱਥੇ ਪੰਜਾਬ ਸਰਕਾਰ ਦੇ ਸਿਹਤ ਸਹੂਲਤਾਂ ਦੇ ਦਾਅਵਿਆਂ ਦੀ ਪੋਲ ਵੀ ਇਹ ਤਸਵੀਰ ਖੋਲਦੀ ਨਜ਼ਰ ਆ ਰਹੀ ਹੈ।